ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿਰਸੇ ਨੂੰ ਜਿਉਂਦਾ ਰੱਖਣ ਲਈ ਹਰੇਕ ਸੰਸਥਾ, ਹਰੇਕ ਇਨਸਾਨ ਆਪਦੀ ਆਪਦੀ ਜਦੋਜਹਿਦ ਦੇ ਵਿੱਚ ਲੱਗਿਆ ਹੋਇਆ ਹਨ। ਪੰਜਾਬੀ ਯੂਨੀਵਰਸਿਟੀ ਤੋਂ ਹਰਿੰਦਰ ਹੁੰਦਲ ਜੀ, ਅੱਜ ਆਪਾਂ ਉਹਨਾਂ ਨਾਲ ਗੱਲ ਕਰਨ ਜਾ ਰਹੇ ਹਾਂ ਕਿਉਂਕਿ ਅੱਜ ਉਹ ਮਿਲੇਨੀਅਮ ਸਕੂਲ ਦੇ ਵਿੱਚ ਇੱਕ ਪ੍ਰੋਗਰਾਮ ਅਟੈਂਡ ਕਰਨ ਆਏ ਸੀ। ਉਹ ਸੁਭਾਵਿਕ ਆ ਸਾਡੇ ਉਹਨਾਂ ਨਾਲ ਮੁਲਾਕਾਤ ਹੋਈ ਤੇ ਅਸੀਂ ਉਹਨਾਂ ਨੂੰ ਆਪਣੇ ਵਿਰਸੇ ਬਾਰੇ ਕਿ ਉਹ ਵਿਰਸੇ ਨੂੰ ਜਿਉਂਦਾ ਰੱਖਣ ਲਈ ਕੀ ਕੁਝ ਉਹ ਕਰ ਰਹੇ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਮੈਮ, ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਜੋ ਵਿਰਸਾ ਅਲੋਪ ਹੁੰਦਾ ਜਾ ਰਿਹਾ ਤੇ ਅੱਜ ਕੱਲ ਦੀ ਜੋ ਜਨਰੇਸ਼ਨ ਆ, ਉਹ ਉਸ ਨੂੰ ਤੁਸੀਂ ਕੀ ਮੈਸੇਜ ਦੋਗੇ ਕਿ ਉਹ ਉਸ ਨੂੰ ਸੰਭਾਲ ਸਕਣ?
ਹਾਂਜੀ ਵੀਰ ਜੀ, ਤੁਹਾਡਾ ਬੜਾ ਅੱਛਾ ਸਵਾਲ ਹੈ। ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਵਿਰਸਾ ਅਲੋਪ ਨਹੀਂ ਹੋਇਆ।
ਜੀ।
ਉਹ ਕੁਛ ਕਹੀਆਂ ਸੁਣੀਆਂ ਗੱਲਾਂ ਹੁੰਦੀਆਂ ਨੇ ਕਿ ਸਾਡਾ ਵਿਰਸਾ ਅਲੋਪ ਹੋ ਗਿਆ।
ਜੀ।
ਅਸੀਂ ਵੀ ਸਾਰੇ ਇਸੇ ਵਿਰਸੇ 'ਚ ਹੀ ਰਹਿ ਰਹੇ ਹਾਂ।
ਜੀ।
ਇਸੇ ਮਾਹੌਲ 'ਚ ਹੀ ਰਹਿ ਰਹੇ ਹਾਂ।
ਜੀ।
ਸੋ ਸਾਡਾ ਆਪਣਾ ਇੱਕ ਫਰਜ਼ ਹੁੰਦਾ, ਤੁਹਾਡੀ ਆਪਣੀ ਇੱਕ ਨੇਚਰ ਹੁੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਵਿਰਸੇ ਦੇ ਵਿੱਚ, ਕਿਸ ਤਰ੍ਹਾਂ ਦੀ ਵਿਰਾਸਤ ਦੇ ਵਿੱਚ ਰਹਿਣਾ ਚਾਹੁੰਦੇ ਹੋ।
ਜੀ।
ਸੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਤੁਸੀਂ ਜਦੋਂ ਜ਼ਿਕਰ ਕਰਦੇ ਹੋ ਤਾਂ ਤੁਸੀਂ ਸੋਚੋ ਕਿ ਉਹ ਪੰਜਾਬੀ ਭਾਸ਼ਾ ਸੱਭਿਆਚਾਰ ਦੇ ਵਿਕਾਸ ਲਈ ਹਮੇਸ਼ਾ ਹੀ ਖੜੀ ਹੋਈ ਹੈ।
ਜੀ।
ਔਰ ਇੱਕੋ ਇੱਕ ਯੂਨੀਵਰਸਿਟੀ ਹੈ ਜਿਹੜੀ ਕਿ ਬਹੁਤ ਹੀ ਪ੍ਰਮੋਟ ਕਰਦੀ ਹੈ ਪੰਜਾਬੀ ਭਾਸ਼ਾ ਨੂੰ, ਸੱਭਿਆਚਾਰ ਨੂੰ।
ਜੀ।
ਸੋ ਮੇਰਾ ਯੂਥ ਵੈਲਫੇਅਰ ਡਿਪਾਰਟਮੈਂਟ ਹੈ। ਡਿਪਾਰਟਮੈਂਟ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਦੀਆਂ ਲੋਕ ਕਲਾਵਾਂ ਦੀਆਂ ਕਈ ਵੰਨਗੀਆਂ, ਜਿਵੇਂ ਇੰਨੂ ਬਣਾਉਣਾ, ਛਿੱਕੂ ਬਣਾਉਣਾ, ਕਢਾਈ ਕੱਢਣੀ, ਮਤਲਬ ਕਿ ਸਾਰਾ ਟ੍ਰੈਡੀਸ਼ਨਲ ਵੇ ਦੇ ਨਾਲ ਜਿਵੇਂ ਆਪਾਂ ਆਪਣੇ ਘਰਾਂ 'ਚ ਰਹਿਣਾ, ਉਸੇ ਤਰ੍ਹਾਂ ਹੀ ਅਸੀਂ ਉਹਨਾਂ ਨੂੰ ਕੰਪੀਟੀਸ਼ਨ ਲੈਵਲ ਤੇ ਲੈ ਕੇ ਜਾਂਦੇ ਹਾਂ। ਸੋ ਵਿਰਸਾ ਅਲੋਪ ਕਿਤੇ ਨਹੀਂ ਹੁੰਦਾ ਹੁੰਦਾ, ਬਸ਼ਰਤਾ ਕਿ ਸਾਨੂੰ ਉਸ ਵਿਰਸੇ ਦੇ ਵਿੱਚ ਉਤਰਨਾ ਚਾਹੀਦਾ ਹੈ। ਸੋ ਮੈਂ ਤਾਂ ਆਪਣੀ ਐਗਜ਼ਾਮਪਲ ਦਊਂਗੀ, ਮੈਂ ਬਹੁਤਿਆਂ ਦੀ ਨਹੀਂ ਦੇ ਸਕਦੀ ਕਿਉਂਕਿ ਸਭ ਦੇ ਆਪਦੇ ਆਪਦੇ ਕਰਮ ਨੇ, ਆਪਣੇ ਆਪਣੇ ਕੰਮ ਨੇ। ਜਿੰਨਾ ਕੁ ਮੈਂ ਜਾਣਦੀ ਹਾਂ ਕਿ ਮੈਂ ਜਦੋਂ ਦੀ ਇਸ ਲਾਈਨ ਨਾਲ ਜੁੜੀ ਹੋਈ ਹਾਂ, ਮੈਂ ਵਿਰਸੇ ਦੇ ਨਾਲ ਹੀ ਜੁੜੀ ਹੋਈ ਹਾਂ। ਸੋ ਮੈਂ ਇਹਦੇ ਤੋਂ ਨਾ ਇੱਕ ਕਦਮ ਬਾਹਰ ਆ, ਨਾ ਇੱਧਰ ਆ। ਮੇਰੀ ਨੇਚਰ ਆਫ ਜੌਬ ਵੀ ਉਹੀ ਹੈ ਤੇ ਮੇਰੀ ਮਿਊਜ਼ਿਕ ਮੇਰਾ ਸਬਜੈਕਟ ਹੈ ਤੇ ਮੈਂ ਇਸੇ ਵਿਰਾਸਤੀ ਢੰਗ ਨਾਲ ਹੀ ਅੱਜ ਤੱਕ ਪਰਫਾਰਮ ਕੀਤਾ।
ਮੈਮ, ਚਲੋ ਤੁਸੀਂ ਮਿਊਜ਼ਿਕ ਦਾ ਜ਼ਿਕਰ ਕੀਤਾ, ਆਪਾਂ ਮਿਊਜ਼ਿਕ ਨੂੰ ਅੱਜ ਕੱਲ੍ਹ ਦਾ ਜੋ ਮਿਊਜ਼ਿਕ ਚੱਲ ਰਿਹਾ ਆਪਣਾ ਹਥਿਆਰਾਂ ਤੇ ਲੈ ਕੇ ਜਾਂ ਆਪਾਂ ਉਸ ਦਾ ਜੋ ਵੀ ਅਸਰ ਹੁੰਦਾ ਆਪਣੀ ਆਉਣ ਵਾਲੀ ਪੀੜ੍ਹੀ ਤੇ ਪੈਂਦਾ ਹੈ, ਕੀ ਤੁਸੀਂ ਇਹ ਜੋ ਮਿਊਜ਼ਿਕ ਅੱਜ ਦਾ ਤੇ ਪੁਰਾਣੇ ਮਿਊਜ਼ਿਕ ਦੇ ਵਿੱਚ ਹੁਣ ਕਿੱਥੇ ਪਾ ਰਹੇ ਹੋਗੇ ਆਪਦੇ ਆਪ ਨੂੰ?
ਮੈਨੂੰ ਇਹ ਲੱਗਦਾ ਕਿ ਹੁਣ ਨਾ ਉਸੇ ਤਰ੍ਹਾਂ ਮਿਊਜ਼ਿਕ ਫਿਰ ਉਨੇ ਹੀ ਤਹਿਆਂ ਤੇ ਹੈ।
ਜੀ।
ਜੇ ਆਪਾਂ ਕਹੀਏ ਕਿ ਇਦਾਂ ਦਾ ਮਿਊਜ਼ਿਕ ਹੋ ਗਿਆ, ਐਵੇਂ ਦਾ ਹੋ ਗਿਆ, ਦੇਖੋ ਇਹ ਸੁਣਨ ਵਾਲੇ ਤੇ ਡਿਪੈਂਡ ਹੈ ਕਿ ਤੁਸੀਂ ਉਹਨਾਂ ਨੂੰ ਕੀ ਪਰੋਸ ਰਹੇ ਹੋ।
ਜੀ।
ਜਿੱਦਾਂ ਦਾ ਅਸੀਂ ਕਿਸੇ ਨੂੰ ਪਰੋਸਾਂਗੇ, ਉਵੇਂ ਦਾ ਉਹ ਖਾਊਗਾ।
ਜੀ।
ਲੇਕਿਨ ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਅਸੀਂ ਸੋਹਣਾ ਪਰੋਸੀਏ, ਵਿਰਾਸਤੀ ਪਰੋਸੀਏ, ਘਰ 'ਚ ਜੋ ਅਸੀਂ ਖਾਂਦੇ ਹਾਂ ਉਹ ਪਰੋਸੀਏ ਤੇ ਮੈਨੂੰ ਲੱਗਦਾ ਉਹ ਸਾਡਾ ਅਸੀਂ ਤੰਦਰੁਸਤ ਵੀ ਹਾਂ ਤੇ ਅਸੀਂ ਕਿਤੇ ਨਾ ਕਿਤੇ ਸਟੇਬਲ ਵੀ ਹਾਂ।
ਜੀ।
ਤੇ ਵੈਸੇ ਮੈਨੂੰ ਲੱਗਦਾ ਹੁੰਦਾ ਵੀ ਕਿਤੇ ਨਾ ਕਿਤੇ ਗੱਲ ਆ ਜਾਂਦੀ ਹੈ ਕਿ ਜਦੋਂ ਸਾਰੇ ਆਪਾਂ ਸੋਰਸ ਆਫ ਇਨਕਮ ਵੱਲ ਚਲੇ ਜਾਂਦੇ ਹਾਂ, ਫਿਰ ਅਸੀਂ ਹਰ ਤਰ੍ਹਾਂ ਦੇ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦੇ ਹਾਂ।
ਬਿਲਕੁਲ। ਜੀ।
ਤੇ ਥੋੜਾ ਬਹੁਤਾ ਮੈਨੂੰ ਤੇ ਇਹੀ ਹੁੰਦਾ ਕਿ ਸਹਿਜਤਾ ਨਾਲ ਰਵੋ, ਹੌਲੀ ਹੌਲੀ ਚੱਲੋ, ਮਾਲਕ ਸਭ ਦੀ ਮਦਦ ਕਰਦਾ ਹੈ। ਤੇ ਵਿਰਸੇ ਨਾਲ ਵੀ ਤਾਂ ਹੀ ਜੁੜਾਂਗੇ ਜੇ ਅਸੀਂ ਆਪਣੀਆਂ ਇੱਛਾਵਾਂ ਨੂੰ ਥੋੜਾ ਜਿਹਾ ਕੰਟਰੋਲ ਕਰਾਂਗੇ।
ਜੀ।
ਸੋ ਜੇ ਸਾਡੇ 'ਚ ਕੰਟਰੋਲ ਆ ਗਿਆ, ਫਿਰ ਅਸੀਂ ਉਸੇ ਲਾਈਨ ਤੇ ਚੱਲਦੇ ਰਹਾਂਗੇ।
ਮੈਮ, ਇੱਕ ਲਾਸਟ ਕੁਐਸਚਨ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਅੱਜ ਕੱਲ ਹੋੜ ਲੱਗੀ ਹੋਈ ਆ ਨਾ ਅੱਗੇ ਵਧਣ ਦੀ, ਕਿ ਇਹ ਅੱਗੇ ਵਧਣਾ, ਕਨਵੈਂਟ ਸਕੂਲ ਹੋ ਗਏ, ਉਹਨਾਂ ਵਿੱਚ ਪੰਜਾਬੀ ਗਾਇਬ ਹੁੰਦੀ ਜਾ ਰਹੀ ਆ। ਇੱਥੇ ਚਲੋ ਮਿਲੇਨੀਅਮ ਸਕੂਲ ਦੇ ਵਿੱਚ ਇੱਕ ਬੜਾ ਉਪਰਾਲਾ ਵਧੀਆ ਕੀਤਾ ਗਿਆ ਕਿ ਇੱਥੇ ਤੀਆਂ ਦੇ ਤਿਉਹਾਰ ਤੇ ਅਦਰਜ਼ ਜਿੰਨੇ ਵੀ ਪੰਜਾਬੀਅਤ ਨੂੰ ਜੋੜਨ ਵਾਲੇ ਨੇ, ਉਹ ਫੰਕਸ਼ਨਸ ਕਰਵਾਏ ਜਾਂਦੇ ਨੇ। ਤੁਹਾਨੂੰ ਲੱਗਦਾ ਨਹੀਂ ਜੋ ਜਿੰਨੇ ਵੀ ਕਨਵੈਂਟ ਸਕੂਲ ਖੁੱਲ ਚੁੱਕੇ ਨੇਗੇ, ਇਹ ਪੰਜਾਬੀਅਤ ਨੂੰ ਜਿੰਦਾ ਰੱਖਣ ਲਈ ਜਾਂ?
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਸਾਰੇ ਸਕੂਲਾਂ ਦੇ ਵਿੱਚ ਦੇਖੋ, ਅਸੀਂ ਵੀ ਇੱਥੇ ਹੀ ਪੜ੍ਹ ਰਹੇ ਹਾਂ, ਅੱਜ ਅਸੀਂ ਮਿਲੇਨੀਅਮ ਸਕੂਲ 'ਚ ਬੈਠੇ ਹਾਂ, ਇੰਨਾ ਅੱਛਾ ਤੀਜ ਦਾ ਫੈਸਟ ਕਰਵਾਇਆ ਜਿਹਦੇ ਵਿੱਚ ਸਾਰੇ ਪੇਰੈਂਟਸ ਵੀ ਆਏ ਨੇ ਔਰ ਸਕੂਲ ਦੇ ਟੀਚਰਸ ਨੇ ਪਰਫਾਰਮ ਕੀਤਾ। ਔਰ ਤੁਸੀਂ ਇਹ ਦੇਖੋ, ਤੀਆਂ ਦਾ ਤਿਉਹਾਰ ਆ ਤੇ ਮਿਲੇਨੀਅਮ ਸਕੂਲ 'ਚ ਚਾਹੇ ਅਸੀਂ ਅੰਗਰੇਜ਼ੀ ਬੋਲ ਰਹੇ ਹਾਂ, ਪਰ ਅਸੀਂ ਹੈ ਤਾਂ ਪੰਜਾਬੀ ਨਾ। ਸੋ ਮੈਨੂੰ ਨਹੀਂ ਲੱਗਦਾ ਕੋਈ ਵੀ ਸਕੂਲ ਇਦਾਂ ਕਰਦਾ ਹੈ। ਹਰ ਸਕੂਲ 'ਚ ਪੰਜਾਬੀ ਵੀ ਪੜ੍ਹਾਈ ਜਾਂਦੀ ਹੈ। ਤੇ ਲੱਖ ਅਸੀਂ ਅੰਗਰੇਜ਼ੀ ਦੀਆਂ
ਨਹੀਂ, ਜਿਸ ਤਰ੍ਹਾਂ ਤੁਸੀਂ ਕਿਹਾ ਨਾ, ਹੈ ਤਾਂ ਅਸੀਂ ਪੰਜਾਬੀ, ਪਰ ਕਿਤੇ ਨਾ ਕਿਤੇ ਆਪਾਂ ਦੇਖਦੇ ਆਂਗੇ ਪੰਜਾਬੀ ਬੋਲਦੇ ਹੋਏ ਨਾ ਕਿਤੇ ਆਪਾਂ ਐਸੀ ਜਗ੍ਹਾ ਤੇ ਚਲੇ ਜਾਂਦੇ ਹਾਂ, ਸ਼ਰਮ ਆਉਂਦੀ ਹੈਗੀ ਕਿ ਅਸੀਂ ਪੰਜਾਬੀ ਬੋਲਾਂਗੇ ਤੇ ਬੱਚੇ ਨੂੰ ਕਹਿੰਦੇ ਨਹੀਂ ਬੇਟੇ, ਟਾਕ ਟੂ ਇਨ ਇੰਗਲਿਸ਼।
ਉਹ ਗਾਈਡੈਂਸ ਹੈ ਸਾਡੀ, ਉਹ ਅਸੀਂ ਗਾਈਡ ਇਦਾਂ ਕਰਨ ਲੱਗ ਪਏ ਬੱਚਿਆਂ ਨੂੰ। ਦੇਖੋ, ਥੋੜਾ ਬਹੁਤਾ ਮੈਂ ਇਹ ਕਹਿੰਦੀ ਕਿ ਹਰ ਭਾਸ਼ਾ ਬੱਚੇ ਨੂੰ ਸਿੱਖ ਲੈਣੀ ਚਾਹੀਦੀ ਹੈ। ਸਿੱਖਣ ਦੇ ਵਿੱਚ ਕੋਈ ਗੱਲਬਾਤ ਨਹੀਂ। ਦੇਖੋ, ਜੇ ਸਾਡਾ ਵਿਜ਼ਨ ਵੱਡਾ, ਅਸੀਂ ਵਿਦੇਸ਼ਾਂ 'ਚ ਹੁਣ ਪੜ੍ਹਨ ਲਾ ਕੇ ਬੱਚੇ ਜਾ ਰਹੇ ਨੇ ਤੇ ਨੈਚੁਰਲੀ ਉਹਨਾਂ ਨੂੰ ਸਾਰੇ ਪ੍ਰੋਸੈਸ ਚੋਂ ਨਿਕਲਣਾ ਪਊਗਾ। ਹਰ ਤਰ੍ਹਾਂ ਦੀ ਭਾਸ਼ਾ ਸਿੱਖਣੀ ਚਾਹੀਦੀ ਆ, ਲੇਕਿਨ ਭਾਸ਼ਾ ਸਿੱਖਣ ਨਾਲ ਇਹ ਨਹੀਂ ਹੈਗਾ ਕਿ ਅਸੀਂ ਇੰਗਲਿਸ਼ ਬੋਲ ਰਹੇ ਹਾਂ ਤੇ ਅਸੀਂ ਪੰਜਾਬੀ ਭੁੱਲ ਗਏ। ਇਹ ਨਹੀਂ ਗੱਲ ਹੁੰਦੀ। ਇੰਗਲਿਸ਼ ਸਾਰੇ ਬੋਲਦੇ ਆ, ਲੇਕਿਨ ਰਹਿਣਾ ਅਸੀਂ ਆਪਣੇ ਪੰਜਾਬ 'ਚ ਹੀ ਹੈ। ਜਿਹੜੇ ਬਾਹਰ ਬੈਠੇ ਨੇ, ਉਹ ਵੀ ਆਉਂਦੇ ਤਾਂ ਮੁੜ ਮੁੜ ਕੇ ਪੰਜਾਬ 'ਚ ਹੀ ਹੈ ਨਾ। ਸੋ ਇਸ ਕਰਕੇ ਭਾਸ਼ਾ ਨਾਲ ਮੈਨੂੰ ਨਹੀਂ ਲੱਗਦਾ ਕਦੇ ਵੀ ਕੋਈ ਵਿਤਕਰਾ ਹੁੰਦਾ ਤੇ ਅਸੀਂ ਸਾਰੇ ਪੰਜਾਬੀ ਆ, ਪੰਜਾਬੀ ਬੋਲਦੇ ਆ, ਪੰਜਾਬੀ ਪੜ੍ਹਦੇ ਆ, ਚਾਹੇ ਅਸੀਂ ਲੱਖ ਦੁਨੀਆ 'ਤੇ ਘੁੰਮ ਰਹੇ ਹਾਂ।
ਜੀ, thank you ma'am, thank you so much. So ਇਹ ਸਨ ਹੁੰਦਲ ਮੈਮ।